ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਪਹੁੰਚੇ ਹਾਂ ਅੱਜ ਡੇਹਲੋਂ ਰੋਡ ਸਾਹਨੇਵਾਲ ਚੌਂਕ ਦੇ ਵਿੱਚ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦੇਵਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਸਮਾਨ ਚੱਕਣ ਵਾਲਾ ਗਰੋਹ ਬਿਨਾਂ ਖੌਫ ਜਿਹੜਾ ਦੁਕਾਨਾਂ ਤੋਂ ਸ਼ਰੇਆਮ ਦਿਨ ਦਿਹਾੜੇ ਚੋਰੀ ਨੂੰ ਅੰਜਾਮ ਦੇ ਰਹੇ ਨੇ। ਗੱਲਬਾਤ ਵੀ ਕਰਾਂਗੇ ਦੁਕਾਨਦਾਰ ਦੇ ਨਾਲ। ਪਹਿਲਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਦੋ ਮੋਟਰਸਾਈਕਲ ਤੇ ਸਵਾਰ ਹੌਲੀ ਹੌਲੀ ਜਿਹੜਾ ਕਿ ਦੁਕਾਨ ਤੇ ਬਾਹਰ ਆਉਂਦੇ ਨੇ ਔਰ ਆਲਾ ਦੁਆਲਾ ਦੇਖਦੇ ਨੇ, ਕਿਸ ਤਰੀਕੇ ਦੇ ਨਾਲ ਇੱਕ ਜਿਹੜਾ ਸਪੀਕਰ ਹੈ ਉਸ ਨੂੰ ਚੱਕ ਕੇ ਲੈ ਜਾਂਦੇ ਨੇ। ਦੁਕਾਨ ਵਾਲੇ ਦਾ ਕਹਿਣਾ ਹੈ ਕਿ ਮੈਂ 2 ਮਿੰਟ ਪਹਿਲਾਂ ਹੀ ਦੁਕਾਨ ਦੇ ਅੰਦਰ ਗਿਆ ਤਾਂ ਜਦੋਂ ਇੱਕ ਘੰਟੇ ਡੇਢ ਘੰਟੇ ਬਾਅਦ ਪਤਾ ਲੱਗਿਆ ਤਾਂ ਦੇਖਿਆ ਕਿ ਤਕਰੀਬਨ 2:45 ਵਜੇ ਦਾ ਟਾਈਮ ਸੀ। ਤਾਂ ਜਦੋਂ ਦੇਖਿਆ ਕਿ ਸਪੀਕਰ ਬਾਹਰ ਨਹੀਂ ਹੈ ਤਾਂ ਕਿਸ ਤਰੀਕੇ ਨਾਲ ਜਿਹੜਾ ਤੁਸੀਂ ਵੇਖ ਸਕਦੇ ਹੋ ਕਿ ਜੋ ਮੋਟਰਸਾਈਕਲ ਆ ਉਸਦੇ ਨੰਬਰ ਪਲੇਟਾਂ ਵੀ ਨਹੀਂ ਹਨ ਔਰ ਅਗਲਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਔਰ ਪਿੱਛੇ ਮੋਟਰਸਾਈਕਲ ਬੈਠਾ ਜੋ ਹੈ ਉਹ ਜੋ ਸ਼ਖਸ ਜਿਹੜਾ ਹੌਲੀ ਉਤਰਦਾ ਔਰ ਉਹ ਸਪੀਕਰ ਨੂੰ ਚੱਕਦਾ ਔਰ ਆਪਣਾ ਰੱਖ ਕੇ ਸਾਹਨੇਵਾਲ ਚੌਂਕ ਵੱਲ ਦੀ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਡੇਹਲੋਂ ਰੋਡ ਸਾਹਨੇਵਾਲ ਦੀਆਂ ਨੇ। ਪਹੁੰਚੇ ਹੋਏ ਹਾਂ, ਦੁਕਾਨਦਾਰ ਨਾਲ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਇਹ ਸਮਾਨ ਚੱਕਣ ਵਾਲਾ ਗਿਰੋਹ ਆ, ਜਿਹੜਾ ਇਹ ਚੋਰ ਨੇ ਜਿਹੜੇ ਬਿਨਾਂ ਖੌਫ ਅਤੇ ਦੁਕਾਨਾਂ ਤੋਂ ਸ਼ਰੇਆਮ ਦਿਨ ਦਿਹਾੜੇ ਚੋਰੀ ਨੂੰ ਅੰਜਾਮ ਦੇ ਰਹੇ ਨੇ, ਪ੍ਰਸ਼ਾਸਨ ਨੂੰ ਸ਼ਰਮਸਾਰ ਕਰ ਰਹੇ ਨੇ। ਅੱਜ ਇਹ ਡੇਹਲੋਂ ਰੋਡ ਰਾਜ ਇਲੈਕਟ੍ਰੋਨਿਕਸ ਤੋਂ ਜਿਹੜਾ ਸਮਾਨ ਜਿਹੜਾ ਇਹ ਚੱਕਿਆ ਗਿਆ, ਸਪੀਕਰ ਚੱਕਿਆ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਸ਼ਖਸ ਦੇਖੋ ਹੌਲੀ-ਹੌਲੀ ਆਉਂਦਾ, ਸਪੀਕਰ ਚੱਕਦਾ, ਸਪੀਕਰ ਚੱਕ ਕੇ ਮੋਟਰਸਾਈਕਲ ਦੇ ਉੱਪਰ ਰੱਖ ਕੇ ਜਿਹੜੇ ਕਿ ਇਹ ਚਲੇ ਜਾਂਦੇ ਨੇ। ਆਓ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਔਰ ਆਪਾਂ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ ਦੁਕਾਨਦਾਰ ਇਸ ਬਾਰੇ। ਹਾਂਜੀ ਹਾਂ ਸਰ, ਕੀ ਨਾਮ ਸਰ ਆਪਣਾ?
ਤਿਲਕ ਰਾਜ ਜੀ।
ਤੇ ਸਰ, ਕੀ ਗੱਲ ਹੋਈ ਹੈ ਕੱਲ ਜਿਸ ਤਰ੍ਹਾਂ ਚੋਰੀ ਹੋਈ ਜਿਹੜੀ?
ਕੱਲ ਆਪਣੀ ਸ਼ਾਪ ਤੇ ਨਾ 2:45 ਵਜੇ ਮੈਂ ਬਾਹਰ ਖੜਾ ਸੀਗਾ ਜੀ ਤੇ ਬਾਹਰੋਂ ਦੁਕਾਨ ਦੇ ਅੰਦਰ ਆਇਆ ਤੇ ਆਪਣਾ ਸਮਾਨ ਅੰਦਰ ਸਮਾਨ ਦੇਖ ਰਿਹਾ ਸੀ। ਪਿੱਛੋਂ ਦੋ ਮੋਟਰਸਾਈਕਲ ਤੇ ਦੋ ਮੁੰਡੇ ਆਏ ਅਣਪਛਾਤੇ, ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਉਹਨਾਂ ਨੇ ਸਪੀਕਰ ਨੂੰ ਹੱਥ ਪਾਇਆ ਤੇ ਚੱਕ ਕੇ ਲੈ ਗਏ।
ਅੱਛਾ ਜੀ।
ਤੇ ਅਸੀਂ ਬਾਅਦ ਵਿੱਚ ਥੋੜੀ ਦੇਰ ਸਾਨੂੰ ਮੰਨ ਲਓ ਲਗਭਗ 1-1.5 ਘੰਟੇ ਬਾਅਦ ਰਿਕਾਰਡਿੰਗ ਜਦੋਂ ਚੈੱਕ ਕੀਤੀ ਤਾਂ ਸਾਨੂੰ ਪਤਾ ਲੱਗਿਆ।
ਅੱਛਾ, ਕਿਹਦਾ ਮਤਲਬ ਜਿਹੜਾ ਸਪੀਕਰ ਬਾਹਰ ਕਿਹੜਾ ਸੀ, ਬਾਹਰ ਦਾ ਸੀ ਸਪੀਕਰ ਦੁਕਾਨ ਤੋਂ?
ਹਾਂਜੀ, ਸਬਵੂਫਰ ਸੀਗਾ ਜੀ 12 ਇੰਚੀ ਦਾ।
ਅੱਛਾ, ਤੇ ਪਤਾ ਨਹੀਂ ਲੱਗਿਆ ਸੀ ਤੁਹਾਨੂੰ ਜਿੱਦਾਂ ਮੁੰਡੇ ਆਏ ਨੇ ਦੋ ਮੁੰਡੇ ਜਾਂ?
ਨਹੀਂ, ਪਤਾ ਨਹੀਂ ਲੱਗਿਆ ਜੀ ਮੈਨੂੰ, ਮੈਂ ਅੰਦਰ ਬੈਠਾ ਸੀ, ਮੇਰਾ ਬੇਟਾ ਗਿਆ ਸੀ ਕਿਤੇ। ਤਾਂ ਪਤਾ ਨਹੀਂ ਲੱਗਿਆ ਜੀ।
ਕਿੰਨੇ ਵਜੇ ਦੀ ਗੱਲ ਹੈ ਜੀ ਇਹ?
ਇਹ ਲਗਭਗ 2:45 ਵਜੇ ਦੀ ਗੱਲ ਹੈ ਜੀ।
ਅੱਛਾ ਜੀ, ਤੇ ਫਿਰ ਪਛਾਣ 'ਚ ਨੇ ਮੁੰਡੇ ਕੌਣ ਨੇ ਜਾਂ ਕਿਸ ਤਰ੍ਹਾਂ ਨੇ?
ਨਹੀਂ, ਪਛਾਣ 'ਚ ਨਹੀਂ, ਉਹਨਾਂ ਦੇ ਮੂੰਹ ਢੱਕੇ ਹੋਏ ਸੀ।
ਅੱਛਾ, ਤੇ ਕੀ ਮਤਲਬ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਜਿਸ ਤਰ੍ਹਾਂ?
ਪ੍ਰਸ਼ਾਸਨ ਨੂੰ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਅੱਜ ਕੱਲ੍ਹ ਚੋਰੀਆਂ ਬਹੁਤ ਵੱਧ ਗਈਆਂ ਨੇ ਤੇ ਆਮ ਦੁਕਾਨਦਾਰ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਸਮਾਨ ਦਾ ਧਿਆਨ ਰੱਖੋ। ਅੱਜ ਕੱਲ੍ਹ ਕੋਈ ਕਿਸੇ ਦਾ ਵਿਸ਼ਵਾਸ ਵਾਲਾ ਕੰਮ ਨਹੀਂ ਰਿਹਾ।